ਜੇ ਪੰਜਾਬ ਨੂੰ ਬਚਾਉਣਾ, ਪੰਜਾਬ ਦੇ ਪਿੰਡਾਂ ਨੂੰ ਬਚਾਉਣਾ ਪੈਣਾ। ਜੇ ਪੰਜਾਬ ਦੇ ਪਿੰਡਾਂ ਨੂੰ ਬਚਾਉਣਾ ਤਾਂ ਪਿੰਡਾਂ ਦੇ ਵਿੱਚੋਂ ਪੜ੍ਹੇ ਲਿਖੇ ਬੰਦੇ ਸਰਪੰਚ ਚੁਣਨੇ ਪੈਣੇ ਨੇ। ਉਹ ਬੰਦੇ ਜਿਹੜੇ ਕਿਸੇ ਪਾਰਟੀ ਦੇ ਨਾਲ ਸੰਬੰਧਿਤ ਨਾ ਹੋਣ, ਸਿਰਫ ਪਿੰਡ ਦੇ ਨਾਲ ਸੰਬੰਧਿਤ ਹੋਣ। ਉਹ ਬੰਦੇ ਜਿਹੜੇ ਆਪਣੇ ਹੀ ਪਿੰਡ ਦੇ ਲੋਕਾਂ ਨੂੰ ਥਾਣੇ ਦੇ ਵਿੱਚ ਬੁਲਾ ਕੇ ਜਲੀਲ ਨਾ ਕਰ, ਆਪਣੇ ਪਿੰਡ ਦੀ ਸਿਹਤ, ਸਿੱਖਿਆ, ਖੇਡ, ਇਹਨਾਂ ਦੇ ਉੱਪਰ ਧਿਆਨ ਦੇਣ, ਆਪਣੇ ਪਿੰਡ ਦੇ ਭਾਈਚਾਰੇ ਦੇ ਉੱਪਰ ਧਿਆਨ ਦੇਣ। ਜਦੋਂ ਆਪਾਂ ਇਹ ਸਭ ਕਰ ਲਾਂਗੇ, ਉਦੋਂ ਆਪਣਾ ਪੰਜਾਬ ਬਚੂਗਾ। ਪੰਜਾਬ ਗੱਲਾਂ ਨਾਲ ਨਹੀਂ ਬਚਣਾ, ਪੰਜਾਬ ਪੋਲੀਟੀਕਲ ਪਾਰਟੀਆਂ ਦੇ ਮੈਨੀਫੈਸਟੋ ਨਾਲ ਨਹੀਂ ਬਚਣਾ। ਜੇਕਰ ਪੰਜਾਬ ਬਚੂਗਾ ਤਾਂ ਪੰਜਾਬ ਬਚੂਗਾ ਪਿੰਡ ਦੇ ਕਿਸੇ ਪੜ੍ਹੇ ਲਿਖੇ ਬੰਦੇ ਨੂੰ ਸਰਪੰਚ ਚੁਣਨ ਦੇ ਨਾਲ। ਸਰਪੰਚ ਦੇ ਕੋਲੇ ਸਾਰੀ ਅਥਾਰਟੀ ਹੁੰਦੀ ਹੈ। ਜੇ ਸਰਪੰਚ ਪਿੰਡ ਦਾ ਹੋਊਗਾ ਤਾਂ ਪਿੰਡ ਦਾ ਭਲਾ ਹੋਊਗਾ, ਜੇ ਸਰਪੰਚ ਲੀਡਰਾਂ ਦਾ ਪਿਛਲੱਗ ਹੋਊਗਾ ਤਾਂ ਪਿੰਡ ਵੀ ਖੂਹ ਖਾਤੇ ਦੇ ਵਿੱਚ ਜਾਣਗੇ, ਜਿਵੇਂ ਪਿਛਲੇ ਸਾਲਾਂ ਤੋਂ ਹੁਣ ਤੱਕ ਜਾਂਦੇ ਆਏ ਨੇ। ਪਿੰਡ ਦਾ ਉਹ ਬੰਦਾ ਸਰਪੰਚ ਚੁਣੋ ਜਿਹੜਾ ਬੰਦਾ ਪਿੰਡ ਦੀ ਨੌਜਵਾਨੀ ਨੂੰ ਅੱਗੇ ਲੈ ਕੇ ਜਾ ਸਕੇ, ਪਿੰਡ ਨੂੰ ਨਸ਼ਾ ਰਹਿਤ ਕਰ ਸਕੇ। ਉਸ ਬੰਦੇ ਨੂੰ ਸਰਪੰਚ ਚੁਣੋ ਜਿਹੜਾ ਪਿੰਡ ਦੇ ਸਕੂਲਾਂ ਵੱਲ ਧਿਆਨ ਦੇ ਸਕੇ, ਪਿੰਡ ਦੀ ਐਜੂਕੇਸ਼ਨ ਦੇ ਸੁਧਾਰ ਵੱਲ ਧਿਆਨ ਦੇ ਸਕੇ। ਉਸ ਬੰਦੇ ਨੂੰ ਸਰਪੰਚ ਚੁਣੋ ਜਿਹੜਾ ਨੌਜਵਾਨੀ ਨੂੰ ਖੇਡ ਗਰਾਊਂਡ ਦੇ ਵਿੱਚ ਲੈ ਕੇ ਜਾਵੇ, ਨਾ ਕਿ ਪੋਲੀਟੀਕਲ ਪਾਰਟੀਆਂ ਦੀਆਂ ਰੈਲੀਆਂ ਦੇ ਵਿੱਚ ਬੰਦਾ ਉਹ ਤੁਹਾਨੂੰ ਇਕੱਠ ਕਰਕੇ ਤੁਹਾਡੇ ਨੌਜਵਾਨਾਂ ਨੂੰ, ਤੁਹਾਡੇ ਧੀਆਂ ਪੁੱਤਾਂ ਨੂੰ ਲੈ ਕੇ ਜਾਵੇ। ਇਹਨਾਂ ਲੋਕਾਂ ਤੋਂ ਸੁਚੇਤ ਰਹੋ। ਜੇਕਰ ਤੁਸੀਂ ਪੰਜਾਬ ਦੇ ਵਿੱਚੋਂ ਚੰਗੇ ਬੰਦੇ ਨੂੰ ਸਰਪੰਚ ਚੁਣ ਕੇ ਅੱਗੇ ਲੈ ਕੇ ਆਓਗੇ ਤਾਂ ਬਿਲਕੁਲ ਪੰਜਾਬ ਬਚੂਗਾ। ਪੰਜਾਬ ਵੱਡੇ ਵੱਡੇ ਸਿਆਸੀ ਇਕੱਠ ਕਰਨ ਨਾਲ ਨਹੀਂ ਪੰਜਾਬ ਬਚੂਗਾ, ਲੀਡਰਾਂ ਦਾ ਝੰਡਾ ਚੁੱਕ ਕੇ ਤੁਰਨ ਨਾਲ ਨਹੀਂ ਪੰਜਾਬ ਬਚੂਗਾ, ਲੀਡਰਾਂ ਦੀਆਂ ਝੰਡੀਆਂ ਹੱਥਾਂ ਦੇ ਵਿੱਚ ਫੜ ਕੇ, ਲੀਡਰਾਂ ਦੀਆਂ ਗੱਡੀਆਂ ਦੇ ਸਟਿੱਕਰ ਆਪਣੀ ਗੱਡੀਆਂ ਦੇ ਉੱਪਰ ਲਾ ਕੇ ਨਹੀਂ ਪੰਜਾਬ ਬਚੂਗਾ, ਲੀਡਰਾਂ ਦੇ ਬੈਜ ਆਪਣੇ ਇੱਥੇ ਲਾ ਕੇ ਨਹੀਂ ਪੰਜਾਬ ਬਚੂਗਾ। ਜੇ ਪੰਜਾਬ ਬਚਾਉਣਾ, ਪੰਜਾਬ ਨੂੰ ਪਿੰਡਾਂ ਤੋਂ ਬਚਾਉਣਾ ਪੈਣਾ। ਪਿੰਡਾਂ ਤੋਂ ਪੰਜਾਬ ਉਦੋਂ ਬਚੂਗਾ ਜਦੋਂ ਪੰਜਾਬ ਦੇ ਵਿੱਚ ਤੁਸੀਂ ਪੜ੍ਹੇ ਲਿਖੇ ਬੰਦੇ ਸਰਪੰਚ ਚੁਣੋਗੇ।